ਜੀ, ਜੋ ਪਿੰਡ ਦੀ ਕੁੜੀ ਤੇ ਮੁੰਡਾ ਵਿਆਹ ਕਰਵਾਉਣਗੇ, ਉਹਨਾਂ ਨੂੰ ਅਸੀਂ ਪਿੰਡ ਚੋਂ ਬਾਈਕਾਟ ਕਰਾਂਗੇ। ਉਹਨਾਂ ਨੂੰ ਅਸੀਂ ਪਿੰਡ ਚੋਂ ਬਾਈਕਾਟ ਕਰਾਂਗੇ। ਜਾਂ ਕੋਈ ਸਾਡੇ ਪਿੰਡ ਦੀ ਨੂੰਹ ਪਿੰਡ ਦੇ ਮੁੰਡੇ ਨਾਲ ਗੱਲਬਾਤ ਕਰੂਗੀ।
ਇੱਕ ਪਿੰਡ ਨੇ ਬੇਹੱਦ ਵੱਡਾ ਫੈਸਲਾ ਲੈ ਲਿਆ, ਜਿੱਥੇ ਕਿ ਹੁਣ ਸਰਪੰਚ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਗ੍ਰਾਮ ਪੰਚਾਇਤ ਸਿਰਸੜੀ ਅਤੇ ਅਨੋਖਪੁਰਾ ਦੇ ਵਿੱਚ ਫੈਸਲੇ ਲਿੱਤੇ ਗਏ ਨੇ। ਦੱਸੀਏ ਜਿੱਥੇ ਕਿਹਾ ਗਿਆ ਹੈ ਕਿ ਹੁਣ ਪਿੰਡ ਦੇ ਵਿੱਚ ਰਹਿਣ ਵਾਲੇ ਮੁੰਡੇ ਕੁੜੀ ਆਪਸ ਦੇ ਵਿੱਚ ਵਿਆਹ ਨਹੀਂ ਕਰਵਾ ਸਕਦੇ, ਜੇਕਰ ਕਰਵਾਉਂਦੇ ਨੇ ਤੇ ਉਹਨਾਂ ਦਾ ਪਿੰਡ ਵਾਸੀ ਬਾਈਕਾਟ ਕਰਨਗੇ। ਦੂਸਰੇ ਪਾਸੇ ਜੇਕਰ ਕੋਈ ਪਿੰਡ ਦੀ ਨੂੰਹ ਕਿਸੇ ਪਿੰਡ ਦੇ ਨੌਜਵਾਨ ਨਾਲ, ਮੁੰਡੇ ਨਾਲ ਗੱਲਬਾਤ ਕਰਦੀ ਹੈ ਤੇ ਉਸ ਦਾ ਵੀ ਬਾਈਕਾਟ ਕੀਤਾ ਜਾਵੇਗਾ। ਪਿੰਡ ਦੇ ਵਿੱਚ ਬਿਨਾਂ ਆਧਾਰ ਕਾਰਡ ਤੋਂ ਰਹਿਣ ਵਾਲੇ ਲੋਕਾਂ ਦਾ ਵੀ ਬਾਈਕਾਟ ਹੋਵੇਗਾ, ਪਿੰਡ ਚੋਂ ਬਾਹਰ ਕੱਢਿਆ ਜਾਵੇਗਾ। ਪਿੰਡ ਦੇ ਵਿੱਚ ਨਸ਼ਾ ਵੇਚਣ ਕੋਈ ਆਉਂਦਾ ਹੈ ਜਾਂ ਫਿਰ ਕੋਈ ਨਸ਼ਾ ਕਰਦਾ ਹੈ ਤੇ ਉਹਨਾਂ ਦਾ ਵੀ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਸਰਪੰਚ ਦੇ ਵੱਲੋਂ ਕੀ ਕੁਝ ਕਿਹਾ ਗਿਆ, ਹੋਰ ਕੀ ਵੱਡੇ ਜਿਹੜੇ ਫੈਸਲੇ ਸੁਣਾਏ ਗਏ ਨੇ, ਉਹ ਵੀ ਤੁਸੀਂ ਇੱਕ ਵਾਰ ਸੁਣ ਸਕਦੇ ਹੋ। ਪਰ ਹੁਣ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਤੇ ਵੱਡੇ ਪੱਧਰ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਹਰ ਇੱਕ ਚੀਜ਼ ਦੇ ਉੱਤੇ ਫੈਸਲੇ ਲਿੱਤੇ ਜਾ ਰਹੇ ਨੇ। ਤਾਂ ਸੁਣੋ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ।
ਉਹਦੀ ਜਾਣਕਾਰੀ ਇਹ ਹੈ ਜੀ, ਜੋ ਪਿੰਡ ਦੀ ਕੁੜੀ ਤੇ ਮੁੰਡਾ ਵਿਆਹ ਕਰਵਾਉਣਗੇ, ਉਹਨਾਂ ਨੂੰ ਅਸੀਂ ਪਿੰਡ ਚੋਂ ਬਾਈਕਾਟ ਕਰਾਂਗੇ, ਉਹਨਾਂ ਨੂੰ ਰਹਿਣ ਨਹੀਂ ਦਿਆਂਗੇ। ਜਾਂ ਕੋਈ ਸਾਡੇ ਪਿੰਡ ਦੀ ਨੂੰਹ ਪਿੰਡ ਦੇ ਮੁੰਡੇ ਨਾਲ ਗੱਲਬਾਤ ਕਰੂਗੀ, ਅਸੀਂ ਉਹਨਾਂ ਨੂੰ ਵੀ ਭਾਂਡਾ ਤਿਆਗਾਂਗੇ, ਅਸੀਂ ਉਹਨਾਂ ਨੂੰ ਵੀ ਰਹਿਣ ਨਾ ਦੇਵਾਂਗੇ। ਇੱਕ ਜਿਹੜੇ ਵੀ ਸਾਡੇ ਬਿਨਾਂ ਵੋਟਾਂ ਤੋਂ ਤੇ ਬਿਨਾਂ ਦੂਜਾ ਆਧਾਰ ਕਾਰਡ ਤੋਂ ਪਿੰਡ 'ਚ ਲਾਹਣ ਦਾ ਕੋਈ ਬੰਦਾ ਰਵੇਗਾ, ਅਸੀਂ ਉਹਨਾਂ ਦਾ ਵੀ ਬਾਈਕਾਟ ਆ, ਉਹਨਾਂ ਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਭਾਵੇਂ ਤਾਂ ਕੋਈ ਬੰਦਾ ਤੇ ਭਾਵੇਂ ਦੀ ਕੋਈ ਬੁੜੀ ਹੈ। ਇੱਕ ਜਿਹੜਾ ਕੋਈ ਚਿੱਟੇ ਦਾ ਨਸ਼ਾ ਵੇਚਣ ਆਊਗਾ ਸਾਡੇ ਪਿੰਡ ਵਿੱਚ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਜਦੋਂ ਵੀ ਸਾਨੂੰ ਪਤਾ ਲੱਗ ਗਿਆ, ਉਦੋਂ ਅਸੀਂ ਪੁਲਿਸ ਦੇ ਹਵਾਲੇ ਕਰਾਂਗੇ। ਅਸੀਂ ਉਹਨਾਂ ਨਾਲ ਕੋਈ ਸੰਬੰਧ ਨਹੀਂ ਰੱਖਾਂਗੇ ਜਿਹੜਾ ਕੋਈ ਉਹਨਾਂ ਦੀ ਸਪੋਰਟ ਕਰੂਗਾ। ਸਾਡੇ ਤਾਂ ਪਿੰਡ ਦੇ ਵਿੱਚ ਕਿਰਪਾ, ਸਾਡੇ ਮੁੰਡੇ ਤਾਂ ਨਹੀਂ ਇਹ ਕੰਮ ਕਰਦੇ। ਅਸੀਂ ਸਾਰਿਆਂ ਦੀ ਜਾਣਕਾਰੀ ਲਈ ਹੈ, ਸਾਡੇ ਪਿੰਡ ਦੇ ਮੁੰਡਾ ਨਹੀਂ ਕੋਈ ਵੇਚਦਾ, ਪਰ ਬਾਹਰੋਂ ਜੇ ਕੋਈ ਆ ਕੇ ਸਾਡੇ ਬੱਚਿਆਂ ਨੂੰ ਖਰਾਬ ਕਰਦਾ ਹੈ, ਉਹਦਾ ਸਾਨੂੰ ਥੋੜ੍ਹਾ ਜਿਹਾ ਸਾਡਾ ਉਹਦੇ ਮਗਰ ਹੈਗਾ ਹੱਥ, ਅਸੀਂ ਉਹਨਾਂ ਤੋਂ ਜ਼ਰੂਰ ਜ਼ੋਰ ਲਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਇੱਕ ਪਿੰਡ ਨੇ ਬੇਹੱਦ ਵੱਡਾ ਫੈਸਲਾ ਲੈ ਲਿਆ, ਜਿੱਥੇ ਕਿ ਹੁਣ ਸਰਪੰਚ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਗ੍ਰਾਮ ਪੰਚਾਇਤ ਸਿਰਸੜੀ ਅਤੇ ਅਨੋਖਪੁਰਾ ਦੇ ਵਿੱਚ ਫੈਸਲੇ ਲਿੱਤੇ ਗਏ ਨੇ। ਦੱਸੀਏ ਜਿੱਥੇ ਕਿਹਾ ਗਿਆ ਹੈ ਕਿ ਹੁਣ ਪਿੰਡ ਦੇ ਵਿੱਚ ਰਹਿਣ ਵਾਲੇ ਮੁੰਡੇ ਕੁੜੀ ਆਪਸ ਦੇ ਵਿੱਚ ਵਿਆਹ ਨਹੀਂ ਕਰਵਾ ਸਕਦੇ, ਜੇਕਰ ਕਰਵਾਉਂਦੇ ਨੇ ਤੇ ਉਹਨਾਂ ਦਾ ਪਿੰਡ ਵਾਸੀ ਬਾਈਕਾਟ ਕਰਨਗੇ। ਦੂਸਰੇ ਪਾਸੇ ਜੇਕਰ ਕੋਈ ਪਿੰਡ ਦੀ ਨੂੰਹ ਕਿਸੇ ਪਿੰਡ ਦੇ ਨੌਜਵਾਨ ਨਾਲ, ਮੁੰਡੇ ਨਾਲ ਗੱਲਬਾਤ ਕਰਦੀ ਹੈ ਤੇ ਉਸ ਦਾ ਵੀ ਬਾਈਕਾਟ ਕੀਤਾ ਜਾਵੇਗਾ। ਪਿੰਡ ਦੇ ਵਿੱਚ ਬਿਨਾਂ ਆਧਾਰ ਕਾਰਡ ਤੋਂ ਰਹਿਣ ਵਾਲੇ ਲੋਕਾਂ ਦਾ ਵੀ ਬਾਈਕਾਟ ਹੋਵੇਗਾ, ਪਿੰਡ ਚੋਂ ਬਾਹਰ ਕੱਢਿਆ ਜਾਵੇਗਾ। ਪਿੰਡ ਦੇ ਵਿੱਚ ਨਸ਼ਾ ਵੇਚਣ ਕੋਈ ਆਉਂਦਾ ਹੈ ਜਾਂ ਫਿਰ ਕੋਈ ਨਸ਼ਾ ਕਰਦਾ ਹੈ ਤੇ ਉਹਨਾਂ ਦਾ ਵੀ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਸਰਪੰਚ ਦੇ ਵੱਲੋਂ ਕੀ ਕੁਝ ਕਿਹਾ ਗਿਆ, ਹੋਰ ਕੀ ਵੱਡੇ ਜਿਹੜੇ ਫੈਸਲੇ ਸੁਣਾਏ ਗਏ ਨੇ, ਉਹ ਵੀ ਤੁਸੀਂ ਇੱਕ ਵਾਰ ਸੁਣ ਸਕਦੇ ਹੋ। ਪਰ ਹੁਣ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਤੇ ਵੱਡੇ ਪੱਧਰ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਹਰ ਇੱਕ ਚੀਜ਼ ਦੇ ਉੱਤੇ ਫੈਸਲੇ ਲਿੱਤੇ ਜਾ ਰਹੇ ਨੇ। ਤਾਂ ਸੁਣੋ ਪਿੰਡ ਦੇ ਸਰਪੰਚ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ।